ਹਰ ਸੋ ਹੀਰਾ ਛਾੜ ਕੇ, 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 ਹਰ ਸੋ ਹੀਰਾ ਛਾੜ ਕੇ,
ਛਾੜ ਕੇ ਹਰ ਸੋ ਹੀਰਾ
ਛਾੜ ਕੇ। ਕਰ ਹੈ ਆਨ ਕੀ ਆਸ,
ਕਰ ਹੈ ਆਨ ਕੀ ਆਸ,
ਕਰ ਹੈ ਆਨ ਕੀ ਆਸ, ਹਰ ਸੋ ਹੀਰਾ ਛਾੜ ਕੇ, ਹਰ ਸੋ ਹੀਰਾ ਛਾੜ ਕੇ। ਤੇ ਨਰ ਦੋਜ਼ਖ ਜਾਏਂਗੇ,
ਤੇ ਨਰ ਦੋਜ਼ਖ ਜਾਏਂਗੇ।
ਸਤ ਪਾਖੇ ਰਵਿਦਾਸ, ਸਤ ਪਾਖੇ
ਰਵਿਦਾਸ।
ਸੋ ਹੀਰਾ ਛਾੜ ਕੇ, ਸੋ ਹੀਰਾ
ਛਾੜ ਕੇ, ਸੋ ਹੀਰਾ ਛਾੜ ਕੇ।
ਕਰ ਹੈ ਆਨ ਕੀ ਆਸ,
ਕਰ ਹੈ ਆਨ ਕੀ ਆਸ,
ਕਰ ਹੈ ਆਨ ਕੀ ਆਸ, ਕਰ ਹੈ
ਆਨ ਕੀ ਆਸ।
ਹਰ ਸੋ ਹੀਰਾ ਛਾੜ ਕੇ, ਹਰ ਸੋ ਹੀਰਾ ਛਾੜ ਕੇ,
ਹਰ ਸੋ ਹੀਰਾ
ਨੀ ਗ ਮ ਪ ਮ ਗ ਰੀ ਗ ਮ ਪ ਮ ਗ ਰੀ ਸ ਆ
ਹੀਰਾ ਛਾੜ ਕੇ।
ਪ ਮ ਗ ਰੀ ਗ ਮ ਪ ਧ ਪ ਮ ਗ ਰੀ ਗ ਰੀ ਸ ਆ ਹਰ ਸੋਹੀਰਾ ਛਾਡ
ਕੇ।
ਨੀ ਰੇ ਗ ਮ ਪ ਮ ਗ ਰੇ ਗ ਮ ਪ ਮ ਗ ਰੇ ਸ ਪ ਮ ਗ ਰੇ ਗ ਮ ਪ ਧ ਪ ਮ ਗ ਰੇ ਗ ਰੇ ਸ ਨੀ ਰੇ ਗ ਰੇ ਸ ਨੀ ਰੇ ਗ ਮ ਸ ਨੀ ਰੇ ਗ ਛਾਡ ਕੇ। ਹਰ ਸੋਹੀਰਾ, ਹਰ ਸੋਹੀਰਾ, ਹਰ ਸੋਹੀਰਾ ਛਾਡ ਕੇ। ਵਾਹਿਗੁਰੂ।
Inderjit Kaur Mann paid a special visit to Shri Guru Ravidas Bhawan to mark the six hundred forty-ninth birth anniversary of Guru Ravidass Ji. On her arrival, the Gurdwara committee warmly welcomed her with great respect and traditional hospitality. She was first taken to the Gurdwara office, where she shared tea and refreshments with the committee members. This was followed by photographs, capturing the spirit of unity and celebration on this sacred occasion. Afterwards, Inderjit Kaur Mann proceeded to the main Gurdwara hall, where she bowed before Guru Ravidass Ji and performed Matha Tekna, showing deep reverence and humility. Addressing the Saadh Sangat, she spoke about the life and teachings of Guru Ravidass Ji, highlighting his powerful message of equality, humanity, and social justice. She reminded everyone that Guru Ravidass Ji's teachings continue to guide society towards truth, compassion, and unity, even in today's modern world.
ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਣਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ।
ਮੇਰੀ ਹਰਹੁ ਬਿਪਤ ਜਨ ਕਰਹੁ ਸੁਭਾਈ, ਚਰਨ ਨ ਛਾਡੋ ਸਰੀਰ ਕਲ ਜਾਈ, ਚਰਨ ਨ ਛਾਡੋ ਸਰੀਰ ਕਲ ਜਾਈ। ਮੇਰੀ ਹਰਹੁ ਬਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸਰੀਰ ਕਲ ਜਾਈ, ਚਰਨ ਨ ਛਾਡੋ ਸਰੀਰ ਕਲ ਜਾਈ। ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ। ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਜੋ ਆਪਾਂ ਅੱਜ ਆਪਣੇ ਗੁਰੂ ਮਹਾਰਾਜ ਜੀ ਦਾ ਦਿਹਾੜਾ ਮਨਾ ਰਹੇ ਹਾਂ। ਇੱਕ ਬੜੇ ਹੀ ਸਾਡੇ ਰਿਸਪੈਕਟੇਬਲ ਸਾਡੇ ਭੈਣ ਜੀ Inderjit Kaur Mann, ਜੋ ਨਕੋਦਰ ਹਲਕੇ ਤੋਂ ਐਮ ਐਲ ਏ ਨੇ, ਉਹ ਅੱਜ ਆਪਣੇ ਵਿੱਚ ਆਏ ਨੇ। ਦਾਸ ਆਪਣੇ ਵੱਲੋਂ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ Birmingham ਦੀ ਸਾਰੀ ਦੀ ਸਾਰੀ ਸੰਗਤ ਵੱਲੋਂ ਮੈਂ ਇਹਨਾਂ ਦਾ ਜੀ ਆਇਆਂ, ਇਹਨਾਂ ਦਾ ਨਿੱਘਾ ਜਿਹਾ ਸਵਾਗਤ ਕਰਦੇ ਹਾਂ ਅਸੀਂ ਆਪਣੇ ਗੁਰੂ ਘਰ ਵਿੱਚ, ਜੋ ਇਹ ਆਪਣਾ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਅਤੀ ਧੰਨਵਾਦ ਕਰਦਾ। ਉਹਦੇ ਨਾਲ ਨਾਲ ਸਾਡੇ ਕਲਸੀ ਸਾਹਿਬ ਆਏ ਨੇ ਸਾਊਥ ਹਾਲ ਤੋਂ, ਉਹਨਾਂ ਦੇ ਨਾਲ ਸਾਡੇ ਵੱਡੇ ਵੀਰ ਸਤਿਕਾਰਯੋਗ ਬਲਵਿੰਦਰ ਸਿੰਘ ਦੁੱਲੀ ਸਿਟੀ ਸਟੇਟ ਵਾਲੇ, ਸੋਹੋ ਰੋਡ ਤੇ ਮੇਰਾ ਖਿਆਲ ਸਾਰੇ ਹੀ ਜਾਣਦੇ ਆ, ਉਹ ਵੀ ਆਏ ਨੇ, ਇੱਥੇ ਪਹੁੰਚੇ ਹੋਏ ਨੇ। ਦਾਸ ਇਹਨਾਂ ਸਾਰਿਆਂ ਦਾ, ਬਾਕੀ ਵੀ ਜਿੰਨੇ ਵੀ ਤੁਸੀਂ ਆਏ ਹੋ ਨਾਲ ਭੈਣ ਭਰਾ, ਮੈਂ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਆਪਣਾ ਇਹ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਸਾਡੇ ਗੁਰੂ ਘਰ ਵਿੱਚ ਆਏ ਹੋ। ਸਮਾਂ ਬਹੁਤ ਥੋੜ੍ਹਾ ਆ, ਇਸ ਲਈ ਮੈਂ ਸਭ ਤੋਂ ਪਹਿਲਾਂ ਕਲਸੀ ਸਾਹਿਬ ਨੂੰ ਕਹੂੰਗਾ ਵੀ ਇੱਕ ਮਿੰਟ ਲਈ ਭੈਣ ਜੀ ਹੁਣਾਂ ਨੂੰ ਜੀ ਆਇਆਂ ਆਖਣ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਰਸਨਾ ਕਰੀਏ ਪਵਿੱਤਰ। ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੈ, ਰਵਿਦਾਸ ਰਹੇ ਪ੍ਰਸੰਨ। ਇਹ ਸਿਧਾਂਤ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸਾਰੇ ਗੁਰੂਆਂ ਦਾ।
ਇਹ ਇੱਕ ਪੋਲੀਟੀਕਲ ਸੰਦੇਸ਼ ਵੀ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ ਕਿਉਂਕਿ ਮੈਨੂੰ ਪਤਾ ਕਿ ਸੰਗਤ ਜਿਹੜੀ ਹੈ ਉਹ ਕੀਰਤਨ ਦੇ ਨਾਲ ਜੁੜਨਾ ਚਾਹੁੰਦੀ ਹੈ। ਸਾਡੇ ਵਰਗੇ ਲੀਡਰਾਂ ਦੇ ਵਿਚਾਰ ਤਾਂ ਉਹ ਹਮੇਸ਼ਾ ਹੀ ਸੁਣਦੀ ਰਹਿੰਦੀ ਹੈ। ਜਦੋਂ ਸਿੱਕਾ ਢਾਲ ਕੇ ਲੋਕਾਂ ਦੇ ਜਦੋਂ ਸਿੱਕਾ ਢਾਲ ਕੇ ਲੋਕਾਂ ਦੇ ਕੰਨਾਂ ਵਿੱਚ ਪਾਇਆ ਜਾਂਦਾ ਸੀ, ਫੜ ਫੜ ਕੇ ਰੱਬ ਦੇ ਆਸ਼ਕਾਂ ਨੂੰ ਸੂਲੀ ਲਮਕਾਇਆ ਜਾਂਦਾ ਸੀ। ਉਸ ਵਕਤ ਤੇਰੀਆਂ ਰਮਜ਼ਾਂ ਗੁਰੂ ਜ਼ਾਲਮ ਲਈ ਬਣ ਤਲਵਾਰ ਗਈਆਂ, ਪਾਪਾਂ ਵਿੱਚ ਸੜਦੀ ਦੁਨੀਆ ਦਾ ਬਣ ਅੰਮ੍ਰਿਤ ਸੀਨਾ ਠਾਰ ਗਈਆਂ। ਮੈਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਗੁਰਪੁਰਬ ਤੇ ਸਾਰੀ ਸੰਗਤ ਨੂੰ ਦੂਰ ਦਰੇਡੇ, ਜਿੱਥੇ ਕਿ ਸਾਡੇ ਸਤਿਗੁਰੂ ਮਹਾਰਾਜ ਦਾ ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ, ਉੱਥੇ Birmingham ਦੀ ਸੰਗਤ ਵੀ ਮਨਾ ਰਹੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਮਹਿੰਦਰ ਜੀ ਔਰ ਉਹਨਾਂ ਦੀ ਪੂਰੀ ਟੀਮ, ਟਰਸਟ ਟਰਸਟੀ ਸਾਹਿਬਾਨ ਔਰ ਸਾਰੀ ਸੰਗਤ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰ ਫਿਰ ਬੁਲਾਓ ਜੈਕਾਰਾ, ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਹੁਣ ਮੈਂ ਭੈਣ ਜੀ ਹੁਣਾਂ ਨੂੰ ਕਹੂੰਗਾ ਕਿ ਦੋ ਮਿੰਟ ਲਈ ਆ ਕੇ ਸਾਡੀ ਸੰਗਤ ਨੂੰ ਸੰਬੋਧਨ ਕਰਨ। ਭੈਣ ਜੀ Inderjit Kaur.
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅਸੀਂ ਕਰਮਾਂ ਵਾਲੇ, ਅਸੀਂ ਭਾਗਾਂ ਵਾਲੇ, ਅਸੀਂ ਨਸੀਬਾਂ ਵਾਲੇ ਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਆਗਮਨ ਪੁਰਬ ਅਸੀਂ ਆਪਣੀਆਂ ਅੱਖਾਂ ਦੇ ਨਾਲ, ਆਪਣੀ ਸਰੀਰਕ ਤੌਰ ਤੇ ਹਾਜ਼ਰੀ ਦੇ ਨਾਲ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਮਨਾ ਰਹੇ ਹਾਂ। ਆਗਮਨ ਪੁਰਬ ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਹਰਸੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਗੁਰੂ ਸਾਹਿਬ ਜਿਨ੍ਹਾਂ ਦਾ ਜਨਮ ਤੇਰਾਂ ਸੌ ਛਿਹੱਤਰ ਈਸਵੀ, ਛੇ ਸੌ ਉਣੰਜਾ ਸਾਲ ਪਹਿਲਾਂ ਧਰਤੀ ਤੇ ਜਿਨ੍ਹਾਂ ਨੇ ਆਉਣਾ ਕੀਤਾ, ਉਸ ਵੇਲੇ ਜਿਵੇਂ ਹੁਣੇ ਕਲਸੀ ਸਾਹਿਬ ਕਹਿ ਕੇ ਗਏ ਕਿ ਆਮ ਲੋਕਾਂ ਦੀ ਜਾਂ ਕਹਿ ਲਓ ਕਿ ਸਾਡੇ ਵਰਗੇ ਸਿਵਾਏ ਇੱਕ ਉੱਚ ਜਾਤ ਤੋਂ ਕੋਈ ਵੀ ਜਿਹੜਾ ਉਹ ਇੱਥੋਂ ਤੱਕ ਕਿ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਨਾਮ ਵੀ ਨਹੀਂ ਲੈ ਸਕਦਾ ਸੀ, ਜਨਤਕ ਤੌਰ ਤੇ ਉਸ ਵੇਲੇ ਜਨਮ ਲਿਆ। ਗੁਰੂ ਸਾਹਿਬ ਇਕੱਲੇ ਆ ਜਿਹੜੇ ਰੂਹਾਨੀਅਤ ਤੌਰ ਤੇ ਹੀ ਨਹੀਂ, ਇੱਕ ਸਮਾਜ ਸੁਧਾਰਕ ਵੀ ਸੀ। ਉਹਨਾਂ ਨੇ ਉਸ ਵੇਲੇ ਗੁਰਬਾਣੀ ਉਚਰੀ, ਉਸ ਵੇਲੇ ਇਹੋ ਜਿਹੇ ਸ਼ਬਦ ਉਚਾਰੇ ਜਿਸ ਵੇਲੇ ਕੰਨਾਂ 'ਚ ਸਿੱਕਾ ਪਾ ਕੇ ਢਾਲਣ ਦਾ ਰਿਵਾਜ ਸੀ। ਉਹ ਇੱਕ ਕ੍ਰਾਂਤੀਕਾਰੀ ਗੁਰੂ ਸੀ, ਮਹਾਨ ਸੰਤ, ਮਹਾਨ ਇਸ ਦੁਨੀਆ ਦੀ ਰੂਹਾਨੀਅਤ ਦੀ, ਇਨਸਾਨੀਅਤ ਦੀ, ਕਿ ਜਿਹੜੀ ਇਨਸਾਨੀਅਤ ਨੂੰ ਜਿੰਦਾ ਰੱਖਣ ਵਾਸਤੇ ਇਹ ਬਾਣੀ ਉਚਰੀ। ਜਿਹੜਾ ਇਨਸਾਨ ਰੱਬ ਦਾ ਨਾਮ ਲੈਣ ਲੱਗ ਗਿਆ, ਜਿਹਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਹਦਾ ਨਾ ਕੋਈ ਜਾਤ ਆ, ਨਾ ਕੋਈ ਧਰਮ ਆ, ਔਰ ਨਾ ਉਹਦਾ ਜਨਮ ਮਰਨ ਹੈ। ਕਹਿੰਦਾ ਮਤਲਬ ਕਿ ਉਹ ਉਹ ਸਮਾਂ ਸੀ ਜਦੋਂ ਉਹਨਾਂ ਨੇ ਇਹ ਸ਼ਬਦ ਉਚਰੇ, ਇਨਸਾਨਾਂ ਨੂੰ ਇਨਸਾਨੀਅਤ ਦਾ ਦਰਜਾ ਦਿਲਾਇਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਸਾਰੀਆਂ ਬਾਣੀਆਂ, ਭਗਤਾਂ ਦਾ, ਗੁਰੂਆਂ ਦਾ, ਸੁੱਚੇ ਮੋਤੀਆਂ ਦੀ ਮਾਲਾ ਦਾ ਇੱਕ ਮਣਕਾ ਜਿਨ੍ਹਾਂ ਨੇ ਬੇਗਮਪੁਰਾ ਵਸਾਇਆ। ਬੇਗਮਪੁਰਾ ਦਾ ਮਤਲਬ ਨਾ ਕੋਈ ਦੁੱਖ, ਨਾ ਕੋਈ ਗਮ, ਨਾ ਕੋਈ ਸਾਇਆ ਕਿਸੇ ਚੀਜ਼ ਦਾ। ਐਸਾ ਇੱਕ ਧਰਤੀ ਉਹਨਾਂ ਨੇ ਚੁਣੀ ਜਿਹਨੂੰ ਬੇਗਮਪੁਰਾ ਵਸਾਇਆ। ਕਹਿਣ ਦਾ ਮਤਲਬ ਕਿ ਆਪਣੇ ਬਾਣੀ ਰਾਹੀਂ ਹਰ ਇਨਸਾਨ ਦੇ ਮਨ ਦੇ ਵਿੱਚ ਇਹ ਗੱਲ ਧਾਰਨਾ ਕੀਤੀ ਕਿ ਜੇ ਤੁਸੀਂ ਨਾਮ ਜਪਦੇ ਹੋ, ਤੁਹਾਨੂੰ ਦੁਨੀਆ ਤੇ ਕਿਸੇ ਤੋਂ ਡਰਨ ਦੀ ਲੋੜ ਨਹੀਂ। ਤੁਹਾਨੂੰ ਧਰਤੀ ਤੇ ਜਨਮ ਦੇਣ ਵਾਲਾ ਵੀ ਉਹ ਪਰਮਾਤਮਾ ਤੇ ਧਰਤੀ ਤੋਂ ਲੈ ਕੇ ਜਾਣਾ ਵੀ ਉਹ ਪਰਮਾਤਮਾ, ਪਰ ਤੁਸੀਂ ਇੱਥੇ ਰਹਿ ਕੇ ਨਿਡਰ ਹੋ ਕੇ, ਜੇ ਨਿਡਰ ਹੋ ਕੇ ਨਾਮ ਜਪੋਗੇ, ਦੁਨੀਆ ਦੀ ਕੋਈ ਤਾਕਤ ਸਾਨੂੰ ਡਰਾ ਨਹੀਂ ਸਕਦੀ, ਸਾਨੂੰ ਝੁਕਾ ਨਹੀਂ ਸਕਦੀ। ਉਹਨਾਂ ਦੇ ਇਹਨਾਂ ਸ਼ਬਦਾਂ ਨੇ ਸਦੀਆਂ ਤੋਂ, ਛੇ ਸੌ ਉਣੰਜਾ ਸਾਲ ਬਹੁਤ ਹੁੰਦੇ ਆ, ਕਿੰਨੀਆਂ ਸਦੀਆਂ ਤੋਂ ਉਹਨਾਂ ਦੀ ਬਾਣੀ ਜਿਹੜੀ ਉਹ ਚਾਨਣ ਮੁਨਾਰਾ ਬਣ ਕੇ ਸਾਨੂੰ ਸਭ ਨੂੰ ਸਹੀ ਰਾਹ ਦਿਖਾਉਂਦੀ ਆ, ਸਭ ਨੂੰ ਇਨਸਾਨੀਅਤ ਦਾ ਪਾਠ ਪੜ੍ਹਾਉਂਦੀ ਆ। ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ, ਸਾਰੀ ਸਰਕਾਰ ਵੱਲੋਂ ਆਪ ਸਭ ਸੰਗਤਾਂ ਨੂੰ, ਦੁਨੀਆ ਦੇ ਵਿੱਚ ਹਰ ਇੱਕ ਕੋਨੇ ਦੇ ਵਿੱਚ ਵਸਦੇ ਸਾਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਹਨਾਂ ਦੇ ਨਾਮ ਲੇਵਾ ਨੇ, ਉਹਨਾਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ। ਅਕਾਲ ਪੁਰਖ ਸੱਚੇ ਪਾਤਸ਼ਾਹ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਬੁਲੰਦੀਆਂ ਬਖਸ਼ੇ, ਪਿਆਰ ਬਖਸ਼ੇ, ਇਤਫਾਕ ਬਖਸ਼ੇ, ਆਪਣੀ ਮਿੱਟੀ ਦੇ ਨਾਲ ਮੋਹ ਜਿਹੜਾ ਉਹ ਏਦਾਂ ਪੀਡਾ ਰੱਖੇ, ਆਪਣੇ ਬੱਚਿਆਂ ਨੂੰ ਹੋਰ ਤਰੱਕੀ ਦੇ ਨਾਲ ਨਾਲ ਗੁਰੂ ਸਾਹਿਬਾਂ ਦੇ ਨਾਲ ਜੋੜ ਕੇ ਰੱਖਣ ਦਾ ਵੀ ਬਲ ਬਖਸ਼ੇ। ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।